ਮੇਰਾ ਲਾਲ ਆ ਗਿਆ। ਗੈਂਗ ਗੈਂਗ, ਸੰਤਰਾ ਏ ਮਿੱਤਰਾਂ ਦੀ ਗੈਂਗ ਗੈਂਗ ਗੈਂਗ, ਤੂਤੋ ਆ ਮਿੱਤਰਾਂ ਦੀ ਗੈਂਗ ਗੈਂਗ ਗੈਂਗ। ਗੱਲ ਕਰਾਂਗੇ ਮਹਾਨ ਹਸਤੀਆਂ ਦੀ, ਤੂਤੋ ਗੈਂਗ ਤੇ ਸੰਤਰਾ ਗੈਂਗ ਮਸਤੀਆਂ ਦੀ। ਸਵਾਗਤ ਕਰਦੇ ਹਾਂ ਮਿੱਤਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਸਾਰੇ ਮਿੱਤਰ ਪਿਆਰਿਆਂ ਦਾ ਦਿਲੋਂ ਧੰਨਵਾਦ। ਆਪਣੇ 10,000 ਹੋ ਗਏ ਸਬਸਕ੍ਰਾਈਬਰ ਡਨ, ਤੇ ਬਸ ਤੁਹਾਡੀ ਸਪੋਰਟ ਦੀ ਹੋਰ ਬਹੁਤ ਲੋੜ ਆ। 20,000 ਸਬਸਕ੍ਰਾਈਬਰ ਜਲਦੀ ਤੋਂ ਜਲਦੀ ਡਨ ਕਰ ਦਿਓ। ਤੇ ਮਿੱਤਰ ਪਿਆਰਿਓ, ਇਹ ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਹੋਣੀ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ WhatsApp ਗਰੁੱਪਾਂ 'ਚ, ਹੋਰ Instagram ਗਰੁੱਪਾਂ 'ਚ, Telegram ਗਰੁੱਪਾਂ 'ਚ, ਜਿੱਥੇ ਵੀ ਕਰ ਸਕਦੇ ਹੋ ਕਰ ਦਿਓ ਸ਼ੇਅਰ। ਬਾਕੀ ਤੁਹਾਨੂੰ ਪਤਾ ਤਾਂ ਹੈਗਾ, ਭਰਾ ਤਾਂ ਚਿੱਤੜ ਹਿਲਾ ਨਹੀਂ ਸਕਦੇ। ਜੇ ਤੁਸੀਂ ਸ਼ੇਅਰ ਸਪੋਰਟਾਂ ਵਾਲਾ ਕੰਮ ਖਿੱਚੋਗੇ ਤਾਂ ਹੀ ਤੁਹਾਡਾ ਭਰਾ ਕੰਮ ਖਿੱਚੂਗਾ। ਤੇ ਟਾਰਗੇਟ ਆ 2000 ਲਾਈਕ ਤੇ 200 ਕਮੈਂਟ ਦਾ, ਖਿੱਚ ਦੋ ਕੰਮ ਨੂੰ ਫਿਰ।
ਓਏ ਆਹ ਕਿੱਧਰੋਂ ਸੱਦ ਲਿਆ, ਆਹ ਕਿੱਧਰੋਂ ਸੱਦ ਲਿਆ?
ਆ ਗਿਆ ਬਾਬੇ।
Yeah, baby, go. Yeah, baby, go.
ਓਦਾਂ ਤਾਂ ਨਹੀਂ ਸ਼ੌਕ ਕੋਈ ਵੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
ਪਰਚਾ ਪੈਂਦਾ ਪੈ ਜੇ ਤੇ ਵੈਰੀ ਛੱਡਣੇ ਨੀ ਸੁੱਕੇ।
ਚਲਾ ਜਾ ਭੋਸੜੀ ਕੇ।
ਇੱਕ ਆ ਗਈ ਭੈਣ ਚੋ ਹੋਰ ਨਵੀਂ ਚੱਕਵੀਂ ਪ੍ਰਜਾਤੀ। ਇਹਨਾਂ ਭੈਣ ਚੋਦਾਂ ਨੂੰ ਪੰਪ ਕਿਹੜਾ ਭੈਣ ਚੋਦ ਦਿੰਦਾ? ਪਹਿਲਾਂ ਤਾਂ ਉਹਨੂੰ ਲੈ ਕੇ ਆਓ, ਉਹਦੀ ਬੁੰਡ ਮਾਰੀਏ। ਤੇ ਨੰਬਰ 2 ਤੇ ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, use best quality condoms for save our earth, please.
ਹੱਥ ਸ਼ੇਰ ਨੂੰ ਪਾਉਣਾ, ਉਹ ਭੌਂਕੀ ਜਾਂਦੇ ਆ ਕੁੱਤੇ।
ਲੈ ਦੇਖ ਲੋ ਸ਼ੇਰ, ਕਾਲਾ ਸ਼ੇਰ, ਦੇਣੀ ਬੁੰਡ ਤੇ ਖਵਾਉਣਾ ਖੁੰਡ। ਮੇਮਣਾ ਜਿਹਾ ਮੇਰਾ ਸਾਲਾ ਕਰਦਾ ਕੀ ਆ? ਭੈਣ ਚੋ ਏਡੀ ਫੀਲਿੰਗ ਤਾਂ ਗੀਤਕਾਰ ਨੇ ਨਹੀਂ ਚੱਕੀ ਲਿਖਣ ਵੇਲੇ, ਗਾਉਣ ਵੇਲੇ ਗਾਇਕ ਨੇ ਨਹੀਂ ਚੱਕੀ, ਜਿੱਡੀ ਇਹ ਕੁੜੀ ਆ ਵਾ ਚੱਕੀ ਫਿਰਦਾ। ਭਰਾਵਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇਰੀ ਬੁੰਡ ਕੁੱਟਣਗੇ ਉਹ। ਭੈਣ ਦੇ ਯਾਰ ਨੇ ਆਈਫੋਨ ਦੀ ਵੀ ਭੈਣ ਕੱਢਤੀ। ਭੈਣ ਚੋ ਚਿੱਤੜਾਂ ਤੇ ਮਾਸ ਨਹੀਂ, ਸਾਡੇ ਵਰਗਾ ਕੋਈ ਬਦਮਾਸ਼ ਨਹੀਂ। ਮੱਦੀ ਬਦਮਾਸ਼ਾ, ਤੇਰੀ ਕੁੱਟਣਗੇ ਬਹੁਤ ਉਹ। ਲੈਣੀ ਤਾਂ ਨਹੀਂ ਉਹਨਾਂ ਨੇ ਕਿਉਂਕਿ ਕਾਲੀ ਹੋਣੀ ਆ ਨਾ।
ਭੈਣ ਦੇ ਯਾਰਾ, ਕੀ ਕਹਿਣ ਡਿਆ?
ਭੈਣ ਚੋ ਇੰਨਾ ਕਾਲਾ ਤਾਂ ਸਾਡਾ ਉਹ ਨਹੀਂ ਜਿੰਨਾ ਕਾਲਾ ਇਹ ਮੇਰਾ ਸਾਲਾ।
ਭੈਣ ਦੇ ਖਸਮਾ, ਤੂੰ ਟਿਕਦਾ ਕਿ ਨਹੀਂ?
ਨਾਲੇ ਮੇਰਾ ਵੀਰ ਕਿਹੜੇ ਕੰਮਾਂ 'ਚ ਪਿਆ ਯਾਰ, ਛੱਡ ਪਰੇ, ਇਹ ਕੰਮ ਨਹੀਂ ਆਪਾਂ ਕਰਨੇ। ਇੱਥੇ ਟੈਲੈਂਟ ਦੀ ਪੂਰਾ ਕਦਰ ਨਹੀਂ, ਮੇਰੀ ਗੱਲ ਮੰਨ ਤੂੰ ਨਹਿਰ 'ਚ ਛਾਲ ਮਾਰ ਦੇ। ਮਿੱਤਰ ਪਿਆਰਿਓ, 20,000 ਲਾਈਕ ਤਾਂ ਤੂਤੋ ਗੈਂਗ ਦਾ ਸਸਤਾ ਜਿਹਾ ਮੈਂਬਰ ਲਈ ਫਿਰਦਾ ਗਾ, ਤੇ ਤੁਹਾਡੇ ਭਰਾ ਨੂੰ 2000 ਲਾਈਕ ਨਹੀਂ ਤੁਸੀਂ ਕਰਦੇ।
ਪਰਚਾ ਪੈਂਦਾ ਪੈ ਜੇ ਤੇ ਵੈਰੀ ਛੱਡਣੇ ਨੀ ਸੁੱਕੇ।
ਉਹ ਨਿਓਲੇ ਵੀਰ, ਗੱਲਾਂ ਤੂੰ ਬਦਮਾਸ਼ੀ ਦੀਆਂ ਕਰਦਾ ਤੇ ਖਾਈ ਨਹੁੰ ਹੀ ਜਾਨਾ ਗਾ। ਭੈਣ ਚੋ ਸ਼ੇਰ ਵੀ ਕਿਤੇ ਨਹੁੰ ਖਾਂਦੇ ਦੇਖੇ ਨੇ? ਖਾ ਲੈਂਦੇ ਹੋਣਗੇ ਮਿੱਤਰ ਪਿਆਰਿਓ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਸ਼ੇਰ ਵੀ ਨਵੇਂ ਆ ਗਏ ਨਾ ਮਾਰਕੀਟ 'ਚ, ਬਲੈਕ ਨਿਓਲਾ ਸ਼ੇਰ। ਇਹ ਨਿਓਲੇ ਜਿਹੇ ਨੇ ਫੋਨ ਨੂੰ ਬਹੁਤ ਵੱਡਾ ਘਾਟਾ ਪਾਉਣਾ ਗਾ। ਪਹਿਲਾਂ ਮੇਰੀ ਵੀ ਸਲਾਹ ਸੀ ਵੀ ਇਹੋ ਜਿਹਾ ਫੋਨ ਲੈ ਆਵਾਂ, ਫਿਰ ਮੈਂ ਸਾਲਾ ਸੋਚਿਆ ਵੀ ਛੱਡ ਯਾਰ, ਤੇਥੋਂ ਕਿਸ਼ਤਾਂ ਨਹੀਂ ਭਰ ਹੋਣੀਆਂ।
ਹੱਥ ਸ਼ੇਰ ਨੂੰ ਪਾਉਣਾ, ਭੌਂਕੀ ਜਾਂਦੇ ਆ ਕੁੱਤੇ।
ਵੀਰੇ, ਰੰਗ ਤਾਂ ਮੇਰਾ ਵੀ ਕਾਲਾ, ਪਰ ਤੇਰਾ ਤਾਂ ਭੈਣ ਚੋ ਜਮਾ ਹੀ ਬੇੜਾ ਗਰਕ ਆ। ਨਾ ਭੈਣ ਚੋ ਰਿੰਗ ਲਾਈਟ ਦਾ ਫਰਕ ਪੈਂਦਾ, ਨਾ ਆਈਫੋਨ ਦੇ ਫਿਲਟਰ ਦਾ। ਇਹਦੇ ਨਾਲ ਤਾਂ ਚੰਗਾ ਵੀਰੇ ਜੇ ਤੂੰ ਰੋਜ਼ ਨਹਾ ਲਿਆ ਕਰੇ, ਮਾੜਾ ਮੋਟਾ ਘਾਮੇ ਨਾਲ ਖੁਰਚ ਲਿਆ ਕਰੇ, ਮਾੜੀ ਮੋਟੀ ਤਾਂ ਤੇਰੀ ਗਰਦਨ ਸਾਫ਼ ਹੋਊਗੀ, ਜਿਹੜੀ ਅੱਜ ਕਾਲੇ ਪਰਨ ਨਾਲ ਢੱਕੀ ਫਿਰਦਾ ਗਾ। ਗਰਦਨ ਤਾਂ ਗੋਪੀ ਦੀ ਧੂਈ ਤੂੰ।
ਹੈਂ ਗੋਪੀ।
Oh, excuse me, please stop it!
ਪਰਚੇ ਪੁਰਚੇ ਕੁੜੀ ਆਵੇ, ਬਾਅਦ ਚ ਦੇਖੀ ਜਾਊ, ਪਹਿਲਾਂ ਸਾਲਿਆ 10ਵੀਂ ਦੇ ਪੇਪਰ ਤਾਂ ਕੱਢ ਲਾ। ਤੂੰ ਹਜੇ ਤੇਰੀ ਖੜੀ ਨਹੀਂ ਹੋਣ ਲੱਗੀ ਸਾਲੇ ਬਦਮਾਸ਼ੀ ਦੇ।
ਇਕੱਠੇ ਜਾਣ ਤਰੀਕਾਂ ਉੱਤੇ, ਇਕੱਠੇ ਅੰਮ੍ਰਿਤਸਰ ਗੇੜਾ।
ਤੂੰ ਭੈਣ ਆਪਦਾ ਤਾਂ ਮਾਨ ਤਾਨ ਕਰਾਉਂਦਾ ਰਹਿੰਦਾ ਸੀ, ਹੁਣ ਇਹ ਬੁੜੀ ਦਾ ਵੀ ਨਾਲ ਕਰਾਇਆ ਕਰੇਗਾ ਮੇਰੇ ਸਾਲਿਆ। ਬਸ ਭੈਣ ਚੋਦ ਇੱਟ ਚੱਕਣ ਦੀ ਦੇਰ ਆ, ਨਵੀਂ ਤੋਂ ਨਵੀਂ ਪ੍ਰਜਾਤੀ ਦਰਸ਼ਨ ਦਿੰਦੀ ਆ Instagram ਤੇ। ਜਿਹੋ ਜਿਹੇ ਰੰਗ ਇਹ ਭੈਣ ਚੋਦ ਇੰਸਟਾ ਤੇ ਲਾਉਂਦੇ ਫਿਰਦੇ ਨੇ, ਉਹੋ ਜਿਹੇ ਰੰਗ ਇਹਨਾਂ ਦੀ ਔਲਾਦ ਲਾਊਗੀ ਆਉਣ ਵਾਲੇ ਟਾਈਮ 'ਚ। ਇਹੋ ਜਿਹੇ ਮੇਰੇ ਸਾਲਿਆਂ ਦੀ ਮੂਧਾ ਪਾ ਕੇ ਕੱਲੀ ਯਾਰ ਬੁੰਡੀ ਬੁੰਡ ਕੁੱਟੇ ਜਿੰਨੀ ਕੁੱਟੀ ਜਾਂਦੀ ਆ।
ਇਕੱਠੇ ਜਾਣ ਤਰੀਕਾਂ ਉੱਤੇ, ਇਕੱਠੇ ਅੰਮ੍ਰਿਤਸਰ ਗੇੜਾ ਨੀ। ਗੱਭਰੂ ਬਾਰੇ ਜਾਣਦਾ ਨੀ ਜੱਟ ਏਰੀਆ।
ਬੀਬੀ ਦੇਖ ਲਾ ਸਟੈਪ ਕਿੱਡੇ ਤਰਲੇ ਚੱਕਦੀ ਆ, ਬੀਬੀ ਨਾੜ ਨਾ ਚੜ੍ਹਾ ਲਈਂ ਤੂੰ।
ਗੱਭਰੂ ਬਾਰੇ ਜਾਣਦਾ ਨੀ ਜੋ
ਏਰੀਆ ਕਿਹੜਾ।
ਦੇਖ ਲੋ ਗੱਭਰੂ ਮਿਹਨਤ ਕਰਦਾ ਗਾ Instagram ਤੇ, ਮੁੜਕੋ ਮੁੜਕੀ ਹੋਇਆ ਪਿਆ। ਨਾਲ ਭੈਣ ਚੋਦ ਹੋਣਹਾਰ ਮੁਟਿਆਰ ਨੂੰ ਲਾਈ ਫਿਰਦਾ ਆਪਦੇ। ਮੈਨੂੰ ਲੱਗਦਾ ਛੇਦੇ ਭੈਣ ਚੋਦ ਵਿਊ ਆਉਣੋਂ ਘਟ ਗਏ ਹੋਣਗੇ, ਤਾਂ ਹੀ ਤਾਂ ਆਪਦੀ ਤੀਵੀਂ ਨੂੰ ਨਾਲ ਲੈ ਕੇ ਆਇਆ। ਪਹਿਲਾਂ ਤਾਂ ਇਹਦੇ ਕੱਲਾ ਫੰਬਾ ਲੱਗਿਆ ਹੁੰਦਾ ਸੀ ਤੇਲ ਵਾਲਾ, ਅੱਜ ਕੱਲ।
ਭੈਣ ਦੇ ਖਸਮਾ, ਤੂੰ ਟਿਕਦਾ ਕਿ ਨਹੀਂ?
ਫੇਰ ਤੁਸੀਂ ਕਹਿੰਦੇ ਬੂਟਾ ਕਰਦਾ ਗਾਲਾਂ, ਬੂਟਾ ਇਹਨਾਂ ਮੇਰੇ ਸਾਲਿਆਂ ਨੂੰ ਗਾਲਾਂ ਨਾ ਕੱਢੇ ਤਾਂ ਹੋਰ ਕਰੇ ਕੀ? ਬਸ ਬੂਟੇ ਦੇ ਹੱਥ ਬਸ ਨਹੀਂ ਹੈਗਾ। ਜੇ ਕਿਤੇ ਆਨਲਾਈਨ ਰੋੜੇ ਮਾਰਨ ਵਾਲਾ ਬਟਨ ਹੁੰਦਾ ਨਾ, ਸਾਰਿਆਂ ਤੋਂ ਵੱਧ ਬੂਟੇ ਨੇ ਹੀ ਰੋੜੇ ਮਾਰਨੇ ਸੀ ਇਹਨਾਂ ਭੈਣ ਚੋਦ। ਚੌਰੇ ਨੂੰ ਤਾਂ ਸ਼ਰਮ ਕੀ ਆਉਣੀ ਆ, ਚੌਰੀ ਨੂੰ ਵੀ ਨਹੀਂ ਆਉਂਦੀ। ਉਹ ਤਾਇਆ ਤੂੰ ਕੱਲਾ ਤਾਂ ਠੀਕ ਸੀ, ਜਿਹੜਾ ਤੂੰ ਨਾਲ ਤਾਈ ਨੂੰ ਨੱਚਣ ਲਾ ਲਿਆ ਨਾ, ਜੇ ਕਿਤੇ ਇਹ ਕੱਲ੍ਹ ਨੂੰ ਸਟਾਰ ਸਟੂਰ ਬਣ ਗਈ, ਇਹਨੇ ਨਹੀਂ ਤੈਨੂੰ ਪੁੱਛਣਾ ਨਾ, ਜਿਵੇਂ ਅੱਜ ਕੱਲ੍ਹ ਵਾਲੇ ਬਲੌਗਰ ਕਰਦੇ ਰਹਿੰਦੇ ਨੇ, ਉਹ ਪਨੀਰ ਹੁਣੀ, ਹੋਰ ਬਥੇਰੇ ਆਏ ਨੇ, ਸਨੇਹਾ ਕਟਿਆਲ ਹੁਣੀ। ਤਾਇਆ ਤੂੰ ਜਿਹੜੀ ਬੁੰਡ ਹਿਲਾਉਣੀ ਆ Instagram ਤੇ ਹਿਲਾਈ ਚੱਲ, ਪਰ ਤਾਈ ਨੂੰ ਬਿਠਾ ਦੇ, ਕਿਤੇ ਚੂਲਾ ਨਾ ਹਿੱਲ ਜੇ ਮੇਰੇ ਸਾਲੇ ਦੀ ਦਾ। ਕੱਲ੍ਹ ਨੂੰ ਭੈਣ ਚੋਦ Instagram ਤੇ ਗੂਗਲ ਪੇ ਨੰਬਰ ਪਾਉਂਦੇ ਫਿਰੋਂਗੇ, ਤਾਈ ਦਾ ਹਿੱਲਿਆ ਚੂਲਾ, ਪੈਸਿਆਂ ਦੀ ਬਹੁਤ ਹੈ ਸਖਤ ਲੋੜ। ਮੈਨੂੰ ਤਾਂ ਲੱਗਦਾ ਭੈਣ ਚੋਦਾਂ ਕੋਲੇ ਕੋਈ ਹੋਰ ਕੰਮ ਹੀ ਨਹੀਂ ਹੈਗਾ। ਸਵੇਰੇ ਚਾਹ ਪੀ ਕੇ ਲੱਗ ਜਾਂਦੇ ਹੋਣਗੇ, ਰਾਤ ਤੱਕ ਚਿੱਤੜ ਹੀ ਹਿਲਾਈ ਜਾਂਦੇ ਨੇ Instagram ਤੇ। ਉਦੋਂ ਬਾਅਦ Instagram ਸਭ ਤੋਂ ਵੱਧ ਉਹ ਜਿਹੜਾ ਚੱਕਵੀਂ ਤੋਂ ਚੱਕਵੀਂ ਪ੍ਰਜਾਤੀ ਦੀ ਰੀਲ ਸਾਡੇ Instagram feed 'ਚ ਲਿਆ ਕੇ ਭੇਜ ਦਿੰਦਾ ਗਾ। ਜ਼ਰੂਰੀ ਸੂਚਨਾ, Instagram ਤੇ ਕਰ ਲਓ ਫੋਲੋ, ਉੱਥੇ ਵੀ ਮਾੜੀ ਜਿਹੀ ਸਪੋਰਟ ਦਿਖਾਓ। ਬਾਕੀ ਤੁਹਾਨੂੰ ਪਤਾ ਤਾਂ ਹੈਗਾ, ਤੁਹਾਡੀ ਸਪੋਰਟ ਸਾਡੇ ਲਈ ਮੋਟੀਵੇਸ਼ਨ ਆ।
ਵਾਰੀ ਜੇ ਮੈਂ ਪੀ ਲਈ ਮੇਰੇ ਯਾਰੋ, ਨਹੀਂ ਰਹਿਣਾ ਜਾਨੋਂ ਪਿਆਰੀ ਦਾ ਵਾਸਤਾ।
ਲੈ ਆ ਗਈ ਸੰਤਰਾ ਗੈਂਗ। ਭੈਣ ਚੋ ਡੱਬਾ ਦੇਖ ਕੇ ਤਾਂ ਐਂ ਲੱਗਦਾ ਵੀ ਅੱਜ ਤਾਂ ਖਾਸਿਆਂ ਨੂੰ ਖੁਸ਼ ਕਰਕੇ ਆਇਆ ਲੱਗਦਾ। ਮੈਂ ਤਾਂ ਭੈਣ ਚੋਦ ਉਹ 2 ਮਿਲੀਅਨ ਲੋਕਾਂ ਤੇ ਹੈਰਾਨ ਆ ਜਿਹੜੇ ਇਹਨੂੰ ਫੋਲੋ ਕਰੀ ਬੈਠੇ ਨੇ ਮੇਰੇ ਸਾਲੇ ਇਹਨੂੰ। ਇੱਕ ਪਾਸੇ ਪੈਂਕੇ ਜਰਗ ਹੁਣੀ ਦਾਰੂ ਡੋਲਦੇ ਫਿਰਦੇ ਨੇ, ਦੂਜੇ ਪਾਸੇ ਇਹ ਖੂਸੇ ਭੈਣ ਚੋ ਡੱਬੇ ਚੱਕਦੇ ਫਿਰਦੇ ਨੇ ਸਾਲੇ ਟੈਂਪੂ। ਮੈਂ ਤਾਂ ਉਹ 2 ਮਿਲੀਅਨ ਲੋਕਾਂ ਤੇ ਹੈਰਾਨ ਆ ਵੀ ਤੁਸੀਂ ਜਿੰਨਾਂ ਨੂੰ ਫੋਲੋ ਕਰੀ ਬੈਠੇ ਹੋ ਨਾ, ਇਹ ਮੇਰੇ ਸਾਲੇ ਟੌਫੀਆਂ ਪਿੱਛੇ ਮੰਨ ਜਾਂਦੇ ਨੇ।
Oh, excuse me, please stop it!
ਇਹ ਸਾਰੀ ਗੈਂਗ ਉਹ ਗੈਂਗ ਆ ਜਿਹੜੀ ਮੇਰੇ ਸਾਲੇ ਦੀ ਆਪ ਤਾਂ ਲਾਹਨਤਾਂ ਖੱਟਦੀ ਹੋਈ ਆ, ਨਾਲ ਘਰਦਿਆਂ ਨੂੰ ਵੀ ਪਵਾਉਂਦੀ ਆ। ਇਹਨਾਂ ਭੈਣ ਚੋਦਾਂ ਦੇ 100 ਜੁੱਤੀ ਮਾਰੇ ਤੇ ਗਿਣੇ ਇੱਕ ਹੀ ਬਸ। ਇਹ ਭੈਣ ਚੋਦ ਨੂੰ ਹੱਗ ਕੇ ਟੱਟੀ ਵਾਲੇ ਹੱਥ ਵੀ ਨਹੀਂ ਧੋਣੇ ਆਉਂਦੇ ਹੋਣਗੇ। ਸਾਲਾ ਪੇਟੀ ਚੱਕੀ ਫਿਰਦਾ ਟੈਂਪੂ, ਨਾਲੇ ਪੇਟੀ ਦੇਖਣ ਨੂੰ ਤਾਂ ਬਲੈਂਡਰ ਪ੍ਰਾਈਡ ਦੀ ਲੱਗਦੀ ਆ, ਅੰਦਰ ਖਾਨੀ ਸਾਲਾ ਮੋਟਾ ਸੰਤਰਾ ਹੀ ਹੋਵੇ। ਹੁਣ ਇਹ ਨਾ ਸਮਝੋ ਵੀ ਮੈਂ ਇਹਨਾਂ ਦੀ ਗੈਂਗ ਨੂੰ ਕਹਿ ਰਿਹਾਗਾ। ਮੰਨਿਆ ਹੈਗੇ ਤਾਂ ਘੂਸੇ ਹੀ ਨੇ। ਮੈਨੂੰ ਐਵੇਂ ਕਿਉਂ ਲੱਗਦਾ ਵੀ ਇਹ ਡੱਬਾ ਤਾਂ ਮੰਗਾਇਆ ਕਿਸੇ ਨੇ ਆ, ਇਹਨੂੰ ਇੱਕ ਦੋ ਪੈਗ ਲਵਾ ਕੇ ਇਹਦਾ ਮਾਣ ਤਾਣ ਕਰਨਗੇ ਫਿਰ।
जश्न का इंतजाम करो, जश्न हो।
ਆ ਗਲੀ ਤੇਰੀ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਪੁੱਠਾ ਪੰਗਾ ਪੈ ਗਿਆ ਨੀ ਆਪਣੇ ਪਿਆਰ।
ਕਿਉਂਕਿ ਇਹ ਇੱਕ ਦੋ ਪੈਗਾਂ 'ਚ ਹੀ ਹਿੱਲ ਜਾਂਦਾ ਨਾ।
ਇੱਕ ਇੱਕ ਕਰਦਿਆਂ ਨੇ ਟੱਲੀ ਕਰਤਾ ਹੋ ਦੇ ਕੇ ਯਾਰੀ ਦਾ ਵਾਸਤਾ।
ਤੈਨੂੰ ਕੁੜੀ ਆਵਿਆ ਕਿਤੇ ਯਾਰੀ ਦਾ ਵਾਸਤਾ ਦੇ ਕੇ ਔਖਾ ਨਾ ਕਰ ਦੇਣ ਇਹ। ਨਾ ਲੱਗ ਇਹਨਾਂ ਪਿੱਛੇ ਮੇਰਾ ਵੀਰ, ਨਾ ਲੱਗ। ਤੂੰ ਤਾਂ ਭੈਣ ਚੋ ਸ਼ਕਲੋਂ ਵੀ ਟੌਮ ਬੁਆਏ ਜਿਹਾ ਲੱਗਦਾ। ਸਾਲੇ ਲਾਹਨਤੀ ਜਵਾਕ ਘਰਦਿਆਂ ਦੇ।
ਓ ਯਾਰੀ ਮੌਤ ਦੇ ਸੌਦਾਗਰਾਂ ਦੇ ਨਾਲ ਜੱਟ ਦੀ, ਓ ਬੜੇ ਜੋਰਾਂ ਸ਼ੋਰਾਂ ਉੱਤੇ ਹੁੰਦੀ ਭਾਲ ਜੱਟ ਦੀ।
ਇਹ ਨੇ ਜੀ ਲੁੱਲੀ ਗੈਂਗ ਦੇ ਮੈਂਬਰ। ਇਹਨੂੰ ਮੀਂਗਣ ਜੀ ਨੂੰ ਮੈਂ ਇੱਕੋ ਗੱਲ ਕਹਿਣੀ ਆ, ਹਟੀਂ ਨਾ ਮੇਰਾ ਵੀਰ ਜਿੰਨਾ ਚਿਰ ਤੇਰੀ ਬੁੰਡ ਨਹੀਂ ਮਾਰਦੇ ਜਾਂ ਫਿਰ ਧਮਕੀ ਨਹੀਂ ਦਿੰਦੇ। ਕਿਹੜੇ ਕੰਮਾਂ 'ਚ ਪੈ ਗਿਆ ਮੇਰਾ ਵੀਰ? ਜਾ ਕੇ ਮੋਟਰਾਂ ਦੀਆਂ ਤਾਰਾਂ ਤੁਰਾਂ ਵੱਢੋ। ਲੈ ਬਦਮਾਸ਼ ਜੀ ਸਰੀਰਕ ਕਮਜ਼ੋਰੀ ਦੇ ਮਾਰੇ ਪਏ ਨੇ ਓਏ। ਇਹ ਭੈਣ ਚੋਦ ਉਹ ਘੂਸੀਆਂ ਨੇ ਜਿਹੜੀਆਂ ਮੇਲਿਆਂ 'ਚ ਪਕੌੜੇ ਜਲੇਬੀਆਂ ਬਦਲੇ ਵੱਡੇ ਮੁੰਡਿਆਂ ਦੇ ਚੱਪੇ ਲਾਉਂਦੀਆਂ ਨੇ। ਭੈਣ ਦਿਆ ਯਾਰਾ ਨਲੀ ਪੂੰਝਣੀ ਆ ਗਈ, ਸਾਲਾ ਹੋਇਆ ਬਦਮਾਸ਼ੀ ਦਾ।
ਓ ਯਾਰੀ ਮੌਤ ਦੇ ਸੌਦਾਗਰਾਂ ਦੇ ਨਾਲ ਜੱਟ ਦੀ, ਓ ਬੜੇ ਜੋਰਾਂ ਸ਼ੋਰਾਂ ਉੱਤੇ ਹੁੰਦੀ ਭਾਲ ਜੱਟ ਦੀ।
ਹਾਂ ਹਾਂ, ਘਰਦਿਆਂ ਨੇ ਨਸ਼ਾ ਕੇਂਦਰ ਵਾਲਿਆਂ ਨੂੰ ਫੋਨ ਕੀਤਾ ਸੀ, ਤੇਰੀ ਜੋਰਾਂ ਸ਼ੋਰਾਂ ਤੇ ਭਾਲ ਕਰਦੇ ਨੇ। ਇਹ ਭੈਣ ਚੋਦ ਨੂੰ ਹਜੇ ਚੱਜ ਨਾਲ ਟੱਟੀ ਵਾਲੇ ਹੱਥ ਵੀ ਨਹੀਂ ਧੋਣੇ ਆਉਂਦੇ ਹੋਣਗੇ। ਰੀਸਾਂ ਕਰਦਾ ਸ਼ੂਟਰ ਹੁਣਾਂ ਦੀਆਂ। ਇਹਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਆ, ਜਿਹੜਾ ਇਹਦੇ ਅੰਦਰ ਕੀੜਾ ਟੱਪਦਾ ਫਿਰਦਾ ਉਹਨੂੰ ਹੁਣੇ ਕੱਢ ਦਿਓ, ਨਹੀਂ ਇਹਨੇ ਆਪ ਤਾਂ ਤੰਗ ਹੋਣਾ ਹੀ ਆ, ਨਾਲ ਭੈਣ ਚੋ ਤੁਹਾਨੂੰ ਵੀ ਕਰੂਗਾ। ਕੀੜਾ ਹੁਣ ਐਂ ਦੇਖ ਲਓ ਡਾਂਗ ਫੇਰ ਕੇ ਨਿਕਲੂਗਾ ਕਿ ਸੰਦ।
ਨੀਲੀ ਛੱਤ ਵਾਲਾ ਡੁੱਬਣਾ ਕੇ ਤਾਰਨਾ, ਲੋਕੀ ਦਿਲ ਵਿੱਚ ਲੈ ਕੇ ਆ ਭਰਮ ਚੱਲਦੇ।
ਲੈ ਭੈਣ ਚੋਦ ਕਰ ਲੋ ਗੱਲ, ਗੱਲ ਤੁਹਾਨੂੰ ਮੰਨਣੀ ਪਊ ਮਿੱਤਰ ਪਿਆਰਿਓ। ਜਿਉਂ-ਜਿਉਂ ਗਰਮੀ ਵਧੀ ਜਾਂਦੀ ਆ ਨਾ, ਤਿਉਂ-ਤਿਉਂ ਇਹੋ ਜਿਹੀ ਪ੍ਰਜਾਤੀ ਬਹੁਤ ਨਿਕਲੀ ਜਾਂਦੀ ਆ ਬਾਹਰ ਖੁੱਡਾਂ ਚੋਂ।
ਨੀਲੀ ਛੱਤ ਵਾਲਾ ਡੁੱਬਣਾ ਕੇ ਤਾਰਨਾ, ਲੋਕੀ ਦਿਲ ਵਿੱਚ ਲੈ ਕੇ ਆ ਭਰਮ ਚੱਲਦੇ।
ਕੁੜੀ ਆਵਿਆ ਨੀਲੀ ਛੱਤ ਵਾਲੇ ਦੇ ਤਾਂ ਆਪ ਨਹੀਂ ਸਮਝ ਆਉਂਦਾ ਉਹਨੇ ਤੈਨੂੰ ਬਣਾਇਆ ਕੀ ਸੀ, ਤੂੰ ਬਣਿਆ ਕੀ ਫਿਰਦਾ ਭੈਣ। ਤੈਨੂੰ ਮੈਂ ਦੱਸਾਂ ਇੱਕ ਗੱਲ, ਤੈਂ ਪੱਦ ਵਾਲੀ ਨਾਲੀ ਪੜਵਾਉਣੀ ਆ ਭੈਣ, ਫੇਰ ਕਿਤੇ ਜਾ ਕੇ ਤੂੰ ਲੋਟ ਆਵੇਂਗਾ। ਲੋਕਾਂ ਨੇ ਤਾਂ ਕੁੜੀ ਆਵਿਆ ਦਿਲ 'ਚ ਭਰਮ ਲੈ ਕੇ ਚੱਲਣਾਗਾ ਵੀ ਤੂੰ ਭੈਣ ਚੋਦਾ ਕੁੜੀ ਤਾਂ ਬਣੀ ਜਾਣਾ, ਜਵਾਕ ਜੰਮ ਲੇਗਾ। ਜੇ ਨਹੀਂ ਜੰਮ ਸਕਦਾ ਇੱਥੇ ਭੈਣ ਚੋਦਾ ਕਿਸੇ ਦਾ ਡੰਗ ਹੀ ਸਾਰ ਦੇ। ਨਾਲੇ ਤੂੰ ਖੁਸ਼ ਤੇ ਨਾਲੇ ਤੇਰਾ ਅੰਦਰਲਾ ਕੀੜਾ ਖੁਸ਼ ਤੇ ਨਾਲੇ ਸਾਹਮਣੇ ਵਾਲਾ ਬੰਦਾ ਖੁਸ਼।
ਠੰਡ ਪਾ ਕੇ ਰੱਖੀ ਦੀ ਆ ਵੈਰੀਆਂ ਦੇ ਕਾਲਜੇ ਨੂੰ ਗੱਭਰੂ ਦੇ ਮੁੱਦੇ ਆ ਗਰਮ।
ਠੰਡ ਤਾਂ ਤੇਰੇ ਪਾਉਣ ਵਾਲੀ ਆ ਭੈਣ ਚੋਦਾ, ਬੈਰੀਆਂ ਦੇ ਕਾਲਜੇ ਤਾਂ ਕਾਹਲੇ ਪਏ ਪਏ ਨੇ ਤੈਨੂੰ ਚੱਕਣ ਨੂੰ, ਤੂੰ ਹੀ ਨਹੀਂ ਟਾਈਮ ਦਿੰਦਾ ਉਹਨਾਂ ਨੂੰ। ਸਾਰ ਦੇ ਡੰਗ ਬਾਈ ਬਣ ਕੇ ਯਾਰ ਉਹਨਾਂ ਦਾ। ਮੁੱਦੇ ਤਾਂ ਨਾਲੇ ਗਰਮ ਚੱਲਦੇ ਨੇ, ਨਾਲੇ ਤੈਨੂੰ ਗਰਮ ਕਰ ਦੇਣਗੇ ਮਾੜਾ ਜਿਹਾ।
ਜੀ ਕਰਦਾ ਪੱਪੀ ਲੈ ਲਾਂ ਤੇਰੇ ਟੱਟੀ ਚੋਂ ਨਿਕਲੇ ਹੋਏ ਮਟਰ ਦੇ ਦਾਣਿਆਂ ਦੀ, ਕਿਉਂਕਿ ਉਹ ਵੀ ਤਾਂ ਕਦੇ ਨਾ ਕਦੇ ਤੇਰੇ ਬੁੱਲ੍ਹਾਂ ਵਿੱਚ ਦੀ ਹੋ ਕੇ ਗੁਜ਼ਰੇ ਆ।
ਸਵੇਰੇ ਸਵੇਰੇ ਮੈਂ ਭੈਣ ਚੋਦ ਕੰਮ ਤੇ ਜਾਣਾ ਸੀ, ਇਹਨੇ ਮੇਰੇ ਸਾਲੇ ਨੇ ਸਾਰੇ ਕੰਮ ਦੀ ਭੈਣ। ਇੱਕ ਉੱਤੋਂ ਮੇਰੇ ਸਾਲੇ ਦੀ ਘਰੇ ਦਾਲ ਵੀ ਮਟਰ ਪਨੀਰ ਦੀ ਬਣੀ ਹੋਈ ਸੀ।
Oh my God, come on baby, stop it.
ਅੱਜ ਤੋਂ ਬਾਅਦ ਭੈਣ ਚੋ ਮਟਰ ਖਾਣੀ ਬੰਦ। ਤੇ ਭੈਣ ਦੇ ਯਾਰਾ, ਮੈਨੂੰ ਐਂ ਦੱਸ, ਇਹ ਮਟਰ ਦੇ ਦਾਣੇ ਚੱਬ ਕੇ ਨਹੀਂ ਖਾਂਦੀ? ਨਾਲੇ ਘੂਸਿਆ ਸਿੱਧੇ ਹੀ ਕਹਿ ਦੇ ਮੈਂ ਟੱਟੀ ਖਾਣੀ ਆ, ਉਹੀ ਦੇ ਦੂ ਤੈਨੂੰ ਕੌਲੀ ਭਰ ਕੇ ਤੜਕੇ। ਨਾਲੇ ਮਟਰਾਂ ਤੇ ਕੀ ਪੱਪੀਆਂ ਕਰਨੀਆਂ ਨੇ ਭੈਣ ਚੋਦਾ, ਸਿੱਧਾ ਕੇਕ ਹੀ ਕੱਟ ਲਈਂ। ਜੇ ਬਾਹਲਾ ਜ਼ਿਆਦੇ ਔਖਾ ਇਹਦੇ ਚਿੱਤੜਾਂ ਤੇ ਜੀਭ ਫੇਰ ਦੇ। ਚਲੋ ਬਾਕੀ ਗੱਲਾਂ ਛੱਡੋ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਇਹਨੂੰ ਮੇਰੇ ਸਾਲੇ ਨੂੰ ਇੰਨਾ ਯਕੀਨ ਕਿਵੇਂ ਆ ਵੀ ਭੈਣ ਚੋਦ ਸਾਬਤ ਹੀ ਨਿਕਲਣਗੇ ਮਟਰ ਦੇ ਦਾਣੇ। ਚੱਲ ਸਾਨੂੰ ਤਾਂ ਕੀ, ਚਾਹੇ ਮਟਰ ਦੇ ਦਾਣੇ ਆਉਣ ਚਾਹੇ ਮਟਰਾਂ ਦੀ ਕੜ੍ਹੀ ਆਵੇ, ਮੈਂ ਤਾਂ ਕਹਿੰਦਾ ਤੜਕਾ ਲਾ ਕੇ ਸਾਰੇ ਟੱਬਰ ਨੂੰ ਖਵਾ ਦੀਂ।
ਇੱਕ ਖੁੱਡ ਚ ਗੁਜ਼ਾਰਾਂਗੇ ਰਾਤ, ਵੇਖੀਂ ਕਿਤੇ ਸੱਪ ਨਾ ਲੜੇ।
ਮੂੰਹ ਦੇਖ ਭੈਣ ਚੋਦ ਜੀ ਦਾ ਕਿਵੇਂ ਆ, ਸਾਲੀ ਹੋਈ ਖੱਡਾਂ 'ਚ ਰਾਤਾਂ ਗੁਜ਼ਾਰਨ ਦੀ। ਕੀ ਗੱਲ ਭੈਣ ਦੀ, ਘਰੇ ਬੈੱਡ ਹੈ ਨਹੀਂ? ਇਹ ਭੈਣ ਚੋਦ ਏਡੇ ਏਡੇ ਫੁੱਦੂਆਂ ਨੇ ਸਾਡੇ ਪੰਜਾਬ 'ਚ ਹੀ ਜਨਮ ਲੈਣਾ ਸੀ, ਸਾਲੀ ਹੋਰ ਧਰਤੀ ਮੁੱਕ ਗਈ ਸੀ? ਉਹ ਗੱਲਾਂ ਐਵੇਂ ਨਹੀਂ ਬਣ ਗਈਆਂ, ਘੂਸੇ ਜੰਮਣ ਕੰਧਾਂ ਕੰਬਣ ਤੇ ਮਾਤਾ ਕਹਿੰਦੀ ਮੇਰਾ ਲਾਲ ਆ ਗਿਆ। ਇਹੋ ਜਿਹੀ ਔਲਾਦ ਉਦੋਂ ਪੈਦਾ ਹੁੰਦੀ ਹੈ ਜਦੋਂ ਸੰਭੋਗ ਕਰਨ ਵੇਲੇ ਕੰਡਮ ਫਟ ਜਾਵੇ। ਇਹ ਭੈਣ ਦੀ ਦਾ ਮੂੰਹ ਵੀ ਇਹੋ ਜਿਹਾ ਜਿਵੇਂ ਚਿੱਤੜਾਂ ਤੇ ਡੱਬ ਪਏ ਹੁੰਦੇ ਨੇ। ਜੇ ਇੰਨੀ ਔਖੀ ਆ ਮੇਰੇ ਸਾਲੇ, ਇੱਥੇ ਲੋਕਾਂ ਦੇ ਡੰਗ ਸਾਰਨ ਲੱਗ ਜਾ, ਖੁੱਡ 'ਚ ਤਾਂ ਜਾਣ ਦੀ ਲੋੜ ਨਹੀਂ ਪੈਣੀ, ਨਾਲੇ ਅਗਲਾ ਆਪ ਬੈੱਡਾਂ ਤੇ ਲੈ ਕੇ ਜਾਊਗਾ, ਨਾਲੇ ਭੈਣ ਚੋਦੋ ਕੁੜੀਆਂ ਦੇ ਬਲਾਤਕਾਰ ਹੋਣ ਤੋਂ ਬਚ ਜਾਣਗੇ। ਸੱਪ ਲੜਦਾ ਨਹੀਂ ਭੈਣ, ਇਹ ਸੱਪ ਤਾਂ ਤੇਰੀ 'ਚ ਹੀ ਵੜੂਗਾ। ਜਿਹੜੇ ਹਿਸਾਬ ਨਾਲ ਤੇਰਾ ਮੂੰਹ ਆ, ਮੈਨੂੰ ਲੱਗਦਾ ਵੜਨਾ ਨਹੀਂ, ਉਹ ਤਾਂ ਮੇਲੂਗਾ ਅੰਦਰ।
ਹੋ ਜੀ ਮੁੜਨ ਨੂੰ ਕਰੇ ਸਿੱਖੀ ਵਾਲੇ ਰਾਹਾਂ ਨੂੰ, ਪੱਗ ਬੰਨ੍ਹਣੀ ਸਿਖਾਵਾਂ ਨਿੱਕਿਆਂ ਭਰਾਵਾਂ ਨੂੰ।
ਇਹ ਆ ਗਏ ਜੀ ਬਨਾਵਟੀ ਸਰਦਾਰ, ਜਿਹੜੇ ਸਿਰਫ ਵਿਊਆਂ ਖਾਤਰ ਪੱਗ ਬੰਨ੍ਹਦੇ ਨੇ। ਇਹੋ ਜਿਹੇ ਚਵਲਾਂ ਦੀ ਪੰਜਾਬ 'ਚ ਭੈਣ ਚੋਦ ਜਮਾਂ ਹੀ ਘਾਟ ਨਹੀਂ ਹੈਗੀ। ਇਹਨੇ ਮੇਰੇ ਸਾਲੇ ਨੇ ਦੋ ਤਿੰਨ ਵਾਰ ਤਾਂ ਗਾਣਾ ਲਾ ਕੇ ਵੀਡੀਓ ਪਾਤੀ ਹੋਣੀ ਆ ਤੇ ਫੇਰ ਫੇਰ ਕਟਿੰਗ 'ਚ ਫੋਟੋਆਂ ਪਾਈ ਜਾਂਦਾ ਗਾ। ਭੈਣ ਦੇ ਯਾਰ ਦਾ ਨਸ਼ੇੜੀ ਜਿਹੇ ਦਾ ਮੂੰਹ ਦੇਖ ਲਓ ਕਿਹੋ ਜਿਹਾ ਗਾ। ਇਹ ਭੈਣ ਚੋਦ ਘੂਸੇ ਪੱਗ ਬੰਨ੍ਹ ਕੇ ਰੀਲ ਬਣਾ ਕੇ ਫੇਰ ਪੱਗ ਲਾਹ ਦਿੰਦੇ ਹੋਣਗੇ ਮੈਨੂੰ ਤਾਂ ਲੱਗਦਾ। ਇਹਨਾਂ ਮੇਰੇ ਸਾਲਿਆਂ ਨੇ ਤਾਂ ਸਰਦਾਰ ਬੰਦਿਆਂ ਦੀ ਡੈਫੀਨੇਸ਼ਨ ਹੀ ਬਦਲਤੀ। ਇਹ ਭੈਣ ਚੋਦ ਘੂਸੀਆਂ ਚਵਲਾਂ ਤੇ ਲੱਖ ਦੀ ਲਾਹਨਤ ਆ ਮੇਰੇ ਸਾਲਿਆਂ ਤੇ। ਤੇ ਇਸ ਚਵਲ ਲਈ ਦੋ ਸ਼ਬਦ ਤਾਂ ਕਮੈਂਟਾਂ 'ਚ ਹੋ ਜਾਣ, ਕਰਿਓ ਕਿਰਾ ਮਾਣ ਤਾਣ ਇਹਦਾ ਮੇਰੇ ਸਾਲੇ ਦਾ। ਜਿਹੜੇ ਮਿੱਤਰ ਪਿਆਰਿਆਂ ਨੇ ਆਪਣੀਆਂ ਪਹਿਲੀਆਂ ਵੀਡੀਓ ਨਹੀਂ ਦੇਖੀਆਂ, ਜਾ ਕੇ ਦੇਖ ਲੈਣ, ਤੇ ਜਿਹੜੇ ਨਵੇਂ ਆਏ ਨੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਆਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।